ਸਲੋਕ। ਬਹੁ ਸ਼ਾਸਤਰ ਬਹੁ ਸਿਮਰਤੀ, ਪੇਖੇ ਸਰਬ ਢੰਢੋਲ। ਪੂਜਸ ਨਾਹੀ ਹਰ ਹਰੇ, ਨਾਨਕ ਨਾਮ ਅਮੋਲ।
ਅਸਟਪਦੀ।
ਜਾਪ ਤਪ ਗਿਆਨ ਸਭ ਧਿਆਨ।
ਖਟ ਸ਼ਾਸਤਰ ਸਿਮਰਤ ਵਿਖਿਆਨ।
ਜੋਗ ਅਭਿਆਸ ਕਰਮ ਧਰਮ ਕਿਰਿਆ।
ਸਗਲ ਤਿਆਗ ਬਨ ਮਧੇ ਫਿਰਿਆ।
ਅਨਿਕ ਪ੍ਰਕਾਰ ਕੀਏ ਬਹੁ ਜਤਨਾ।
ਪੁੰਨ ਦਾਨ ਹਉਮੈ ਬਹੁ ਰਤਨਾ।
ਸਰੀਰ ਕਟਾਇ ਹਉਮੈ ਕਰ ਰਾਤੀ।
ਵਰਤ ਨੇਮ ਕਰੇ ਬਹੁ ਭਾਤੀ।
ਨਹੀਂ ਤੁਲ ਰਾਮ ਨਾਮ ਵਿਚਾਰ।
ਨਾਨਕ ਗੁਰਮੁਖ ਨਾਮ ਜਪੀਏ ਇਕ ਬਾਰ।
ਨੌ ਖੰਡ ਪ੍ਰਿਥਮੀ ਫਿਰੈ ਚਿਰ ਜੀਵੈ।
ਮਹਾ ਉਦਾਸ ਤਪੀਸਰ ਥੀਵੈ।
ਅਗਨ ਮਾਹੇ ਹੋਮਤ ਪਰਾਨ।
ਕਨਕ ਅਸਵ ਹੈਵਰ ਭੂਮ ਦਾਨ।
ਨਿਉਲੀ ਕਰਮ ਕਰੈ ਬਹੁ ਆਸਨ।
ਜੈਨ ਮਾਰਗ ਸੰਜਮ ਅਤ ਸਾਧਨ।
ਨਿਮਖ ਨਿਮਖ ਕਰ ਸਰੀਰ ਕਟਾਵੈ।
ਤਉ ਭੀ ਹਉਮੈ ਮੈਲ ਨਾ ਜਾਵੈ।
ਹਰ ਕੇ ਨਾਮ ਸੰਸਰ ਕਛ ਨਾਹੀ।
ਨਾਨਕ ਗੁਰਮੁਖ ਨਾਮ ਜਪਤ ਗਤ ਪਾਹੇ।
ਮਨ ਕਾਮਨਾ ਤੀਰਥ ਦੇਹ ਛੁਟੈ।
ਗਰਬ ਗੁਮਾਨ ਨ ਮਨ ਤੇ ਹੁਟੈ।
ਸੋਚ ਕਰੈ ਦਿਨ ਸਰ ਰਾਤ।
ਮਨ ਕੀ ਮੈਲ ਨ ਤਨ ਤੇ ਜਾਤ।
ਇਸ ਦੇਹੀ ਕੋ ਬਹੁ ਸਾਧਨਾ ਕਰੈ।
ਮਨ ਤੇ ਕਬਹੂ ਨ ਵਿਖਿਆ ਟਰੈ।
ਜਲ ਧੋਵੈ ਬਹੁ ਦੇਹ ਅਨੀਤ।
ਸੁਧ ਕਹਾ ਹੋਇ ਕਾਚੀ ਭੀਤ।
ਮਨ ਹਰ ਕੇ ਨਾਮ ਕੀ ਮਹਿਮਾ ਊਚ।
ਨਾਨਕ ਨਾਮ ਉਧਰੇ ਪਤਿਤ ਬਹੁ ਮੂਚ।
ਬਹੁਤ ਸਿਆਨਪ ਜਮ ਕਾ ਭਉ ਵਿਆਪੈ।
ਅਨਿਕ ਜਤਨ ਕਰ ਤ੍ਰਿਸ਼ਨ ਨ ਧਰਾਪੈ।
ਭੇਖ ਅਨੇਕ ਅਗਨ ਨਹੀਂ ਬੁਝੈ।
ਕੋਟ ਉਪਾਵ ਦਰਗਾਹ ਨਹੀਂ ਸਿਝੈ।
ਛੂਟਸ ਨਾਹੀ ਊਭ ਪਿਆਲ।
ਮੋਹਿ ਵਿਆਪੈ ਮਾਇਆ ਜਾਲ।
ਅਵਰ ਕਰਤੂਤ ਸਗਲੀ ਜਮ ਡਾਨੈ।
ਗੋਬਿੰਦ ਭਜਨ ਬਿਨ ਤਿਲ ਨਹੀਂ ਮਾਨੈ।
ਹਰ ਕਾ ਨਾਮ ਜਪਤ ਦੁਖ ਜਾਏ।
ਨਾਨਕ ਬੋਲੇ ਸਹਿਜ ਸੁਭਾਏ।
ਚਾਰ ਪਦਾਰਥ ਜੇ ਕੋ ਮੰਗੈ।
ਸਾਧ ਜਨਾ ਕੀ ਸੇਵਾ ਲਾਗੈ।
ਜੇ ਕੋ ਆਪਣਾ ਦੂਖ ਮਿਟਾਵੈ।
ਹਰ ਹਰ ਨਾਮ ਹਿਰਦੈ ਸਦ ਗਾਵੈ।
ਜੇ ਕੋ ਆਪਣੀ ਸੋਭਾ ਲੋਰੈ।
ਸਾਧ ਸੰਗ ਇਹ ਹਉਮੈ ਛੋਰੈ।
ਜੇ ਕੋ ਜਨਮ ਮਰਨ ਤੇ ਡਰੈ।
ਸਾਧ ਜਨਾ ਕੀ ਸਰਣੀ ਪਰੈ।
ਜਿਸ ਜਨ ਕੋ ਪ੍ਰਭ ਦਰਸ ਪਿਆਸਾ।
ਨਾਨਕ ਤਾ ਕੈ ਬਲ ਬਲ ਜਾਸਾ।
ਸਗਲ ਪੁਰਖ ਮਹਿ ਪੁਰਖ ਪ੍ਰਧਾਨ।
ਸਾਧ ਸੰਗ ਜਾ ਕਾ ਮਿਟੇ ਅਭਿਮਾਨ।
ਆਪਸ ਕੋ ਜੋ ਜਾਣੈ ਨੀਚਾ।
ਸੋ ਗਣੀਐ ਸਭ ਤੇ ਊਚਾ।
ਜਾ ਕਾ ਮਨ ਹੋਏ ਸਗਲ ਕੀ ਰੀਨਾ।
ਹਰ ਹਰ ਨਾਮ ਤਿਨ ਘਟ ਘਟ ਚੀਨਾ।
ਮਨ ਆਪਣੇ ਤੇ ਬੁਰਾ ਮਿਟਾਨਾ।
ਪੇਖੈ ਸਗਲ ਸ੍ਰਿਸ਼ਟ ਸਾਜਨਾ।
ਸੂਖ ਦੂਜਨ ਸਮ ਦ੍ਰਿਸ਼ਟੇਤਾ।
ਨਾਨਕ ਪਾਪ ਪੁੰਨ ਨਹੀਂ ਲੇਪਾ।
ਨਿਰਧਨ ਕਉ ਧਨ ਤੇਰੋ ਨਾਉ।
ਨਿਥਾਵੇ ਕੋ ਨਾਉ ਤੇਰਾ ਥਾਉ।
ਨਿਮਾਣੇ ਕੋ ਪ੍ਰਭ ਤੇਰੋ ਮਾਨ।
ਸਗਲ ਘਟਾ ਕੋ ਦੇਵਹੁ ਦਾਨ।
ਕਰਨ ਕਰਾਵਨਹਾਰ ਸੁਆਮੀ।
ਸਗਲ ਘਟਾ ਕੇ ਅੰਤਰਜਾਮੀ।
ਆਪਣੀ ਗਤ ਮਿਤ ਜਾਣੋ ਆਪੇ।
ਆਪਨ ਸੰਗ ਆਪ ਪ੍ਰਭ ਰਾਤੇ।
ਤੁਮਰੀ ਉਸਤਤ ਤੁਮ ਤੇ ਹੋਏ।
ਨਾਨਕ ਅਵਰ ਨ ਜਾਣਸ ਕੋਏ।
ਸਰਬ ਧਰਮ ਮੈਂ ਸ੍ਰੇਸ਼ਟ ਧਰਮਾ।
ਹਰ ਕੋ ਨਾਮ ਜਪ ਨਿਰਮਲ ਕਰਮ।
ਸਗਲ ਕਿਰਿਆ ਮੈਂ ਊਤਮ ਕਿਰਿਆ।
ਸਾਧ ਸੰਗ ਦੁਰਮਤ ਮਲ ਹਿਰਿਆ।
ਸਗਲ ਉਦਮ ਮਹਿ ਉਦਮ ਭਲਾ।
ਹਰ ਕਾ ਨਾਮ ਜਪੋ ਜੀ ਸਦਾ।
ਸਗਲ ਬਾਣੀ ਮੈਂ ਅੰਮ੍ਰਿਤ ਬਾਣੀ।
ਹਰ ਕੋ ਜਾਸੁਨ ਰਸਨ ਬਖਾਨੀ।
ਸਗਲ ਥਾਨ ਤੇ ਉਹ ਊਤਮ ਥਾਨ। ਨਾਨਕ ਜਿਹ ਘਟ ਵਸੈ ਹਰ ਨਾਮ।